ਗੁਰੂ ਸਾਹਿਬ ਨੇ ਸਾਨੂੰ ਜਿਹੜਾ ਵੱਖ-ਵੱਖ ਥਾਵਾਂ ਤੇ ਫੈਲਾਇਆ ਹੈ ਨਾ, ਉੱਥੇ ਅਸੀਂ ਗਏ, ਅਸੀਂ ਆਪਣੀ ਰੀਤੀ ਰਿਵਾਜ, ਧਾਰਮਿਕ ਗ੍ਰੰਥ ਤੇ ਸਾਡੇ ਸਾਰੇ ਅਸੀਂ ਆਪਣੇ ਨਾਲ ਲੈ ਕੇ ਗਏ, ਦੁਨੀਆ ਦੇ ਕਿਸੇ ਵੀ ਕੋਨੇ 'ਚ ਗਏ। ਜਦੋਂ ਤੁਸੀਂ ਕੈਨੇਡਾ ਦੇ ਵਿੱਚ ਵਿਚਰ ਰਹੇ ਹੋ, ਹੋਰ ਵੀ ਵੱਖ-ਵੱਖ ਕੰਟਰੀਆਂ ਦੇ ਵਿੱਚ ਵਿਚਰਦੇ ਹੋ, ਤਾਂ ਕੀ ਅੰਤਰ ਦੇਖਦੇ ਹੋ ਕਿ ਪੰਜਾਬ ਦਾ ਜਿਹੜਾ ਸਿੱਖ ਆ, ਹਾਲਾਂਕਿ ਅਸੀਂ ਸਾਰੇ ਪੰਜਾਬ ਨਾਲ ਹੀ ਸੰਬੰਧਿਤ ਹਾਂ, ਬਟ ਇੱਥੇ ਆ ਕੇ ਕੁਝ ਤੁਹਾਨੂੰ ਬਦਲਾਅ ਮਹਿਸੂਸ ਹੁੰਦੇ ਵੀ ਸਿੱਖੀ ਦੇ ਵਿੱਚ, ਸੋਚ ਦੇ ਵਿੱਚ ਜਾਂ ਧਾਰਮਿਕ ਬਿਰਤੀ ਦੇ ਵਿੱਚ ਕੁਝ ਬਦਲਾਅ?
ਸਿੱਖੀ ਦੀ ਜਿਹੜੀ ਨੀਂਹ ਹੈ ਨਾ, ਜਿਹੜਾ ਬੀਜ ਆ, ਉਹ ਵਿਚਾਰ। ਮਹਾਰਾਜ ਬਾਣੀ 'ਚ ਕਹਿੰਦੇ ਆ, ਸਿੱਖੀ ਸਿੱਖਿਆ ਗੁਰ ਵਿਚਾਰ। ਤੇ ਵਿਚਾਰ ਸਮੇਂ ਸਥਾਨ ਨਾਲ ਬਦਲਦੇ ਨਹੀਂ ਹੁੰਦੇ। ਹਾਂ ਠੀਕ ਹੈ, ਉਹਦੇ ਬਿਆਨਗੀ ਦੇ ਅੱਖਰ ਬਦਲ ਸਕਦੇ ਨੇ, ਉਹ ਵਿਚਾਰਾਂ ਦੀ ਸਮੇਂ ਦੇ ਅਨੁਸਾਰ ਵਿਆਖਿਆ ਬਦਲ ਸਕਦੀ ਹੈ।
ਜੀ।
ਹੁਣ ਉਹ ਵਿਚਾਰਾਂ ਦਾ ਸੱਚ ਨਹੀਂ ਬਦਲਣਾ, ਦਇਆ ਨਹੀਂ ਬਦਲਣੀ, ਸੰਤੋਖ ਨਹੀਂ ਬਦਲਣਾ, ਜਿਹੜੇ ਗੁਣਾਂ ਤੇ ਗੁਰੂ ਸਾਹਿਬ ਧਰਮ ਦੀ ਨੀਂਹ ਰੱਖਦੇ ਆ, ਦਇਆ, ਕਪਾਹ, ਸੰਤੋਖ, ਸੂਤ, ਜੱਤ, ਗੰਢੀ, ਸੱਤ ਵਟ, ਇਹ ਚਾਰ ਪਾਵੇ ਨੇ, ਉਹ ਗੁਣ ਨਹੀਂ ਬਦਲਣੇ।
ਹੂੰ ਜੀ, ਹੂੰ
ਸੋ ਭਾਵੇਂ ਉਹ ਪੰਜਾਬ ਦੀ ਧਰਤੀ ਆ, ਭਾਵੇਂ ਉਹ ਵਿਦੇਸ਼ਾਂ ਦੀ ਧਰਤੀ ਆ, ਜਦੋਂ ਅਸੀਂ ਉਹ ਗੁਣਾਂ ਦੀ ਬੁਨਿਆਦ ਤੇ ਖੜ੍ਹੇ ਆ, ਜਦੋਂ ਅਸੀਂ ਵਿਚਾਰ ਦੀ ਸਿੱਖੀ ਅਪਣਾ ਰਹੇ ਆ, ਨੰਬਰ 1 ਤੇ ਉਹ ਬਦਲਣੀ ਨਹੀਂ ਹੈ।
ਜੀ,
ਨੰਬਰ 2, ਉਹ ਦੁਨੀਆ 'ਚ ਜਿੱਥੇ ਮਰਜ਼ੀ ਚਲੇ ਜਾਈਏ, ਸਾਡਾ ਪਹਿਰਾਵਾ ਬਦਲ ਸਕਦਾ, ਸਾਡੇ ਖਾਣ ਦਾ ਤਰੀਕਾ ਬਦਲ ਸਕਦਾ, ਖਾਣ ਦੀਆਂ ਵਸਤੂਆਂ ਬਦਲ ਸਕਦੀਆਂ, ਘਰਾਂ ਦੇ ਡਿਜ਼ਾਈਨ ਬਦਲ ਸਕਦੇ ਆ, ਹੈ ਨਾ, ਪਰ ਉਹ ਗੁਣ ਨਹੀਂ ਬਦਲਣੇ ਜਿਹੜੇ ਜਿਨ੍ਹਾਂ ਦੇ ਗੁਣਾਂ ਤੇ ਗੁਰੂ ਸਾਹਿਬ ਨੇ ਸਿੱਖੀ ਟਿਕਾਈ ਹੈ।
ਹੂੰ ਜੀ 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 ਜੇ ਖਾਸ ਕਰਕੇ ਆਪਾਂ ਜੇ ਅੱਜ ਦੇ ਨੌਜਵਾਨ ਦੀ ਗੱਲ ਕਰੀਏ, ਜਿਹੜੇ ਬੱਚੇ ਇੱਥੇ ਪਲੇ ਨੇ, ਇੱਥੇ ਜਨਮੇ ਨੇ, ਇੱਥੋਂ ਦੇ ਐਨਵਾਇਰਮੈਂਟ 'ਚ ਹੀ ਵੱਡੇ ਹੋਏ ਨੇ, ਖਾਸ ਕਰਕੇ ਜਦੋਂ ਉਹਨੂੰ ਆਪਾਂ ਕਹਿ ਦਿੰਦੇ ਵੀ ਗੁਰਮੁਖੀ ਨਾਲੋਂ ਟੁੱਟ ਜਾਂਦੇ ਨੇ, ਲਿਪੀ ਬੋਲਦੇ ਜ਼ਰੂਰ ਨੇ ਪਰ ਲਿਪੀ ਨਾਲੋਂ ਕਿਤੇ ਨਾ ਕਿਤੇ ਟੁੱਟੇ ਨੇ, ਲਿਪੀ ਨੂੰ ਪੜ੍ਹਨ ਦੇ ਵਿੱਚ ਉਹਨਾਂ ਨੂੰ ਸਮੱਸਿਆ ਹੈਗੀ ਆ। ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਇਸੇ ਤਰ੍ਹਾਂ ਹੀ ਲੰਬਾ ਸਮਾਂ ਇਹ ਚੱਲਦਾ ਰਿਹਾ ਤਾਂ ਉਹ ਕਿਤੇ ਨਾ ਕਿਤੇ ਸਿੱਖੀ ਨਾਲੋਂ ਵੀ ਦੂਰ ਹੋਣਗੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜੋ ਸ਼ਬਦ ਦੀ ਵਿਚਾਰ ਆ ਉਹਦੇ ਨਾਲੋਂ ਵੀ ਦੂਰ ਹੋਣਗੇ?
ਭਾਸ਼ਾ ਬਹੁਤ ਜ਼ਰੂਰੀ ਹੈ ਜੀ, ਬਹੁਤ ਲਾਜ਼ਮੀ ਹੈ ਭਾਸ਼ਾ ਦਾ ਗਿਆਨ।
ਹੂੰ
ਮੈਂ ਨਾ ਮਹਿਸੂਸ ਕਰਦਾ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ,
ਹੂੰ
ਉਹ ਗੁਰੂ ਸਾਹਿਬ ਜੀ ਦੇ ਤਰੀਕੇ ਨੂੰ ਨਾ ਛੱਡਣ।
ਹੂੰ
ਹੁਣ ਗੁਰੂ ਸਾਹਿਬ ਦਾ ਤਰੀਕਾ ਕੀ ਸੀ? ਫਾਰ ਐਗਜ਼ਾਮਪਲ, ਗੁਰੂ ਅੰਗਦ ਸਾਹਿਬ ਜੀ ਖਡੂਰ ਸਾਹਿਬ ਚਾਰ ਕੰਮ ਨਿੱਤ ਕਰਦੇ ਆ।
ਜੀ।
ਸਵੇਰੇ ਬਾਣੀ ਦਾ ਪ੍ਰਵਾਹ, ਵਿਚਾਰ, ਸ਼ਬਦ, ਰੂਹਾਨੀ ਬੋਧ ਜਿਹੜਾ ਗਿਆਨ ਹੁੰਦਾ।
ਜੀ, ਜੀ।
ਉਸ ਤੋਂ ਬਾਅਦ ਲੰਗਰ ਦੀ ਬਕਾਇਦਾ ਪਰਫੈਕਟ ਜ਼ਿੰਮੇਵਾਰੀ ਮਾਤਾ ਖੀਵੀ ਜੀ ਦੇ ਕੋਲ, ਤੇ ਲੰਗਰ ਵੀ ਰਸ ਅੰਮ੍ਰਿਤ ਖੀਰ ਘਿਆਲੀ, ਉੱਥੇ ਖੀਰ ਵੀ ਘਿਓ ਪਾ ਕੇ ਬਣਦੀ ਹੈ, ਸੰਤੁਲਿਤ ਭੋਜਨ।
ਹੂੰ ਜੀ, ਹੂੰ ਜੀ।
ਤੀਸਰੀ ਗੱਲ, ਗੁਰੂ ਸਾਹਿਬ ਜੀ ਆਪ ਫੱਟੀ ਲੈ ਕੇ ਊੜਾ ਐੜਾ ਲਿਖਦੇ ਆ।
ਜੀ।
ਚੌਥੀ ਗੱਲ, ਗੁਰੂ ਸਾਹਿਬ ਜੀ ਮੱਲ ਅਖਾੜਾ ਅੱਜ ਵੀ ਕਾਇਮ ਹੈ, ਕੁਸ਼ਤੀਆਂ ਕਰਾਉਂਦੇ।
ਹੂੰ ਜੀ।
ਇਹ ਚਾਰੇ ਗੱਲਾਂ, ਗੁਣ ਇਹ ਨਾ ਛੱਡੀਏ।
ਹੂੰ
ਸੰਤੁਲਿਤ ਭੋਜਨ ਬੜਾ ਲਾਜ਼ਮੀ ਹੈ।
ਸਾਡੀ ਮਾਨਸਿਕਤਾ ਤੇ ਸਾਡੇ ਭੋਜਨ ਦਾ ਬੜਾ ਵੱਡਾ ਅਸਰ ਹੈ।
ਜੀ।
ਮੈਂਟਲ ਹੈਲਥ ਵਾਸਤੇ ਬਾਣੀ ਬਹੁਤ ਜ਼ਰੂਰੀ ਹੈ, ਨਹੀਂ ਤੇ ਅਸੀਂ ਸਾਈਕੋ ਹੋ ਜਾਂਗੇ।
ਜੀ।
ਬਾਣੀ ਦਾ ਵਿਵੇਕ, ਰੂਹਾਨੀ ਟਿਕਾਓ, ਸਥਿਰਤਾ, ਸਹਿਜ। ਜਿਸ ਬਾਣੀ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਨਹੀਂ ਤੇ ਚਿੰਤਾ ਦਾ ਰੋਗ ਇੱਥੇ ਮੈਂ ਬੰਦਿਆਂ ਨੂੰ ਮਿਲਿਆ, ਡਾਕਟਰ ਨੇ ਉਹਨਾਂ ਦੇ ਮਿਸਿਜ ਸੱਜਣ ਇੱਥੇ, ਉਹ ਦੱਸ ਰਹੇ ਸੀ ਵੀ ਪੰਜਵੀਂ ਚ ਪੜ੍ਹਦੇ ਬੱਚੇ ਡਿਪਰੈਸ਼ਨ ਦੀ ਦਵਾਈ ਖਾ ਰਹੇ।
ਹੂੰ
ਹੱਲ ਗੁਰੂ ਸਾਹਿਬ ਨੇ ਦੱਸਿਆ ਹੋਇਆ, ਅਸੀਂ ਇਹਨੂੰ ਮਾਡਰਨ ਈਡੀਅਮ 'ਚ ਕਿੱਦਾਂ ਲਾਗੂ ਕਰਨਾ, ਇੱਥੇ ਨਵੇਂ ਤਰੀਕੇ ਆ। ਮੰਨ ਲਓ ਮੱਲ ਅਖਾੜਿਆਂ ਦੀ ਜਗ੍ਹਾ ਮਾਡਰਨ ਹੈਲਥ ਸੈਂਟਰ ਬਣ ਜਾਣ, ਹੈ ਨਾ, ਜਿਹੜੇ ਫਿਜ਼ੀਕਲੀ ਮਸ਼ੀਨਾਂ, ਬੜਾ ਕੁਝ ਹੋ ਸਕਦਾ।
ਹੂੰ ਜੀ।
ਤੇ ਇਸੇ ਤਰ੍ਹਾਂ ਜਿਹੜੀ ਗੱਲ ਗੁਰੂ ਸਾਹਿਬ ਜੀ ਆਪ ਮਤਲਬ ਅੱਖਰਾਂ ਦਾ ਬੋਧ ਕਰਾਉਣ ਲਈ ਊੜਾ ਐੜਾ ਲਿਖ ਕੇ ਦਿੰਦੇ ਆ, ਇਹ ਚਾਰ ਚੀਜ਼ਾਂ ਬਹੁਤੀਆਂ ਲਾਜ਼ਮੀ ਨੇ।
ਜੀ ਜੀ। ਹੂੰ
ਸਰੀਰ ਫਿਜ਼ੀਕਲ ਹੈਲਥ ਵੀ ਠੀਕ ਰਹੇਗੀ, ਮੈਂਟਲ ਹੈਲਥ ਵੀ ਠੀਕ ਰਹੇਗੀ, ਰੂਹਾਨੀ ਟਿਕਾਓ ਵੀ ਬਣਿਆ ਰਹੇਗਾ।
ਜੀ ਜੀ।
ਤੇ ਸਭ ਤੋਂ ਵੱਡੀ ਗੱਲ ਸਾਡਾ ਜਿਹੜਾ ਭੋਜਨ ਹੈ ਉਹਦੇ ਤੇ ਪਕੜ ਬੜੀ ਜ਼ਰੂਰੀ ਹੈ।
ਇੱਥੇ ਨਾ ਜਿਵੇਂ ਜਿਵੇਂ ਬੱਚੇ ਜਿਵੇਂ ਪੰਜਾਬ ਤੋਂ ਵੀ ਆਉਂਦੇ ਆ, ਖਾਸ ਕਰਕੇ ਉਹ ਸਿੱਖੀ ਸਰੂਪ 'ਚ ਹੁੰਦੇ ਆ, ਦਾੜੀ ਕੇਸ਼ ਵੀ ਰੱਖੇ ਆ, ਪੱਗਾਂ ਵੀ ਬੰਨ੍ਹਦੇ ਆ, ਪਰ ਕਈ ਵਾਰੀ ਜਦੋਂ ਇੱਥੋਂ ਦੇ ਮਾਹੌਲ 'ਚ ਆ ਕੇ ਵਿਚਰਦੇ ਆ, ਨਵੇਂ ਨਵੇਂ ਆਉਂਦੇ ਆ, ਤਾਂ ਉਹ ਇਹਨਾਂ ਵਰਗਾ ਬਣਨਾ ਚਾਹੁੰਦੇ ਆ।
ਹੂੰ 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 ਹਾਂਜੀ।
ਖਾਸ ਕਰਕੇ ਅਸੀਂ ਦੇਖਦੇ ਆ ਨੌਜਵਾਨਾਂ ਨੂੰ, ਮੈਂ ਖਾਸ ਖੁਦ ਆਪਣੇ ਬੱਚਿਆਂ ਨੂੰ ਕਹਿਣਾ ਹੁੰਦਾ ਕਿ ਤੁਸੀਂ ਇਹਨਾਂ ਵਰਗੇ ਬਣਨ ਦੀ ਕੋਸ਼ਿਸ਼ ਨਾ ਕਰੋ, ਇਹਨਾਂ ਨੂੰ ਆਪਣੇ ਵਰਗੇ ਬਣਾਉਣ ਦੀ ਗੱਲ ਕਰੋ। ਸੋ ਕਿਤੇ ਉਹ ਆ ਕੇ ਜਿਵੇਂ ਦਸਤਾਰਾਂ ਲਾਹ ਦਿੰਦੇ ਆ, ਟੋਪੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਆ, ਦਾੜੀ ਕੇਸ ਆ ਜਿਹੜੇ ਉਹ ਰੋਮ ਕਤਲ ਕਰਵਾਉਣੇ ਸ਼ੁਰੂ ਕਰ ਦਿੰਦੇ ਆ। ਇਹ ਚੱਲਣ ਬਹੁਤ ਆ।
ਉਹਦਾ ਇੱਕ ਕਾਰਨ ਹੈ ਜੀ, will power ਨਹੀਂ ਹੈਗੀ, ਹੈ ਨਾ।
ਹੂੰ
ਗੁਰਬਾਣੀ ਚੋਂ ਮੈਂ ਬੱਚਿਆਂ ਨਾਲ ਗੱਲਾਂ ਕਰ ਰਿਹਾ ਹਰ ਥਾਂ ਤੇ, ਹਰ ਥਾਂ ਤੇ ਜਿੱਥੇ ਵੀ ਗੁਰਮਤਿ ਦੇ ਸਮਾਗਮ ਕਥਾ ਕੀਤੀ ਹੈ, ਮੈਂ ਯੂਥ ਦੇ ਨਾਲ ਜ਼ਰੂਰ ਜਿਹੜੀ ਆ ਉਹ ਫੇਸ ਟੂ ਫੇਸ ਉਹਨਾਂ ਨਾਲ ਗੱਲਬਾਤ ਕੀਤੀ, ਜਿਹੜੇ ਦੇਸ਼ ਵਿੱਚ ਵੀ ਗਿਆ, ਅਮਰੀਕਾ 'ਚ ਵੀ, ਇੱਥੇ ਵੀ ਸਾਰੇ।
ਜੀ ਜੀ। ਜੀ।
ਤੇ ਮੈਂ ਉਹਨਾਂ ਨੂੰ ਇੱਕ ਗੱਲ ਬਾਰ-ਬਾਰ ਕਹਿ ਰਿਹਾ ਵੀ ਬਾਣੀ ਸਾਨੂੰ ਸਾਰੀ ਕੀ ਸਿਖਾ ਰਹੀ ਹੈ? ਸੈਲਫ ਐਨਾਲਿਸਿਸ,
ਜੀ।
ਬੰਦੇ ਖੋਜ ਦਿਲ ਹਰ ਰੋਜ਼, ਆਤਮ ਮੰਥਨ, ਸਵੈ ਪੜਚੋਲ।
ਹਰ ਰੋਜ਼। ਜੀ। ਜੀ।
ਅਸੀਂ ਖੰਡਾਓ 'ਚ ਇੰਨੇ ਆ, ਬਾਹਰ ਇੰਨਾ ਖਲਾ ਆ ਸਾਡੇ ਅੰਦਰ, ਸਾਰਾ ਕੁਝ ਜਾਣਨ ਦਾ ਯਤਨ ਕਰ ਰਹੇ ਆ, ਆਪਣਾ ਆਪ ਜਾਣਨ ਦਾ ਯਤਨ ਨਹੀਂ ਕਰ ਰਹੇ।
ਹੂੰ
ਜਿੰਨਾ ਬਾਹਰ ਜਾਣਨ ਦੀ ਦੌੜ ਹੋਏਗੀ, ਓਨਾ ਆਪਣੇ ਆਪ ਤੋਂ ਦੂਰ ਹੋਵਾਂਗੇ, ਜਿੰਨਾ ਆਪਣੇ ਆਪ ਤੋਂ ਦੂਰ ਹੋਵਾਂਗੇ, ਓਨੇ ਦੁਖੀ ਹੋਵਾਂਗੇ।
ਹੂੰ
ਤੋ ਬਾਣੀ ਦਾ ਇੱਕ ਇੱਕ ਸ਼ਬਦ ਉਂਗਲੀ ਫੜ ਕੇ ਸਾਨੂੰ ਲੈ ਕੇ ਜਾਂਦਾ ਵੀ ਜੇ ਤੂੰ ਅਕਲ ਲਤੀਫ ਕਾਲੇ ਲੇਖ ਨਾ ਲੇਖ, ਆਪਨੜੇ ਗਿਰੇਬਾਨ ਮੈਂ ਸਿਰ ਨੀਵਾਂ ਕਰ ਦੇ।
ਸਿਰ ਨੀਵਾਂ ਕਰਦੇ।
ਆ ਇੱਥੋਂ ਸ਼ੁਰੂ ਕਰ।
ਜੀ।
ਪਹਿਲਾ ਕੰਮ ਹੈ ਸੈਲਫ ਐਨਾਲਿਸਿਸ।
ਜੀ।
ਜਦੋਂ ਸੈਲਫ ਐਨਾਲਿਸਿਸ ਕਰਾਂਗੇ ਤੇ ਸਾਡੇ ਅੰਦਰ ਸੈਲਫ ਕੌਨਫੀਡੈਂਸ ਆਏਗਾ
ਹੂੰ
ਕਿ ਮੈਂ ਸਧਾਰਨ ਨਹੀਂ ਹਾਂ ਜਿਹੜਾ ਕਿਸੇ ਦੇ ਪਿੱਛੇ ਲੱਗ ਕੇ ਤੁਰ ਪਾਂ, ਕਿਸੇ ਵੱਲ ਵੇਖ ਕੇ ਮੇਰਾ ਖਾਣਾ ਉੱਦਾਂ ਦਾ ਹੋ ਜੇ, ਕਿਸੇ ਵੱਲ ਵੇਖ ਕੇ ਮੇਰੀ ਤੋਰ ਉੱਦਾਂ ਦੀ ਹੋ ਜੇ, ਮੇਰੇ ਕੱਪੜੇ ਉੱਦਾਂ ਦੇ ਹੋ ਜਾਣ।
ਜੀ। ਹੂੰ ਹੂੰ
ਮੈਂ ਪਹਿਲਾਂ ਤੇ ਆਪਣੇ ਆਪ ਨੂੰ ਚੀਨੀਏ ਕਿ ਮੈਂ ਕੀ ਹਾਂ। ਫਿਰ ਦੂਜੀ ਗੱਲ, ਜਦੋਂ ਪਤਾ ਲੱਗਿਆ ਕਿ ਮੈਂ ਲਾਈ ਲੱਗ ਨਹੀਂ ਹਾਂ, ਮੇਰੀ ਇੱਕ ਹਸਤੀ ਹੈ, ਮੈਨੂੰ ਗੁਰੂ ਸਾਹਿਬ ਨੇ ਆਪਣੀ ਇੱਕ ਸੋਚ ਦਿੱਤੀ ਹੈ, ਹੈ ਨਾ, ਤੇ ਉਹ ਸਾਡੇ ਅੰਦਰ ਸੈਲਫ ਕੌਨਫੀਡੈਂਸ ਪੈਦਾ ਕਰੇਗੀ।
ਜੀ।
ਜਦੋਂ ਸੈਲਫ ਕੌਨਫੀਡੈਂਸ ਆਏਗਾ ਨਾ ਵੀ ਮੈਂ ਕੀ ਹਾਂ, ਤੇ ਫਿਰ ਗੁਣ ਆਏਗਾ ਸੈਲਫ ਰਿਸਪੈਕਟ ਦਾ।
ਜੀ।
ਆਤਮ ਵਿਸ਼ਵਾਸ ਤੋਂ ਬਾਅਦ ਆਤਮ ਸਨਮਾਨ ਦਾ।
ਹੂੰ
ਹੁਣ ਆਮ ਗੱਲ ਕਰਾਂਗੇ ਨਾ ਤੇ ਇਹ ਲੱਗਣਾ ਵੀ ਇਹ ਈਗੋ ਹੈ
ਹੂੰ
ਕਿ ਸੈਲਫ ਰਿਸਪੈਕਟ ਕੋਈ ਤੇ ਕਹਿਣਾ ਮੈਂ ਨੀਵੇਂ ਤੋਂ ਨੀਵਾਂ।
ਨਹੀਂ ਜੀ।
ਜਦੋਂ ਗੁਰੂ ਸਾਹਿਬ ਕਹਿੰਦੇ ਆ ਮਨ ਤੂੰ ਜੋਤ ਸਰੂਪ ਹੈ,
ਹੂੰ
ਇਹਦੇ ਤੋਂ ਵੱਡੀ ਸੈਲਫ ਰਿਸਪੈਕਟ ਕੀ ਹੋਣੀ?
ਬਿਲਕੁਲ
ਤੇ ਤੂੰ ਸਧਾਰਨ ਹੈ ਹੀ ਨਹੀਂ, ਤੂੰ ਤੇ ਰੱਬ ਦੀ ਅੰਸ਼ ਹੈ।
ਜੀ।
ਕਹੋ ਕਬੀਰੇ ਰਾਮ ਕੀ ਅੰਸ਼।
ਹੂੰ
ਇਹਦੇ ਤੋਂ ਵੱਡਾ ਸੈਲਫ ਕੌਨਫੀਡੈਂਸ ਕੀ ਹੋਣਾ ਜਦੋਂ ਗੁਰੂ ਸਾਹਿਬ ਕਹਿੰਦੇ 1.25 ਲੱਖ ਸੇ ਏਕ ਲੜਾਊਂ।
ਜੀ।
ਐਡਾ ਕੁੱਟ-ਕੁੱਟ ਕੇ ਆਤਮ ਵਿਸ਼ਵਾਸ ਭਰਿਆ।
ਹੂੰ
ਤੇ ਜਦੋਂ ਸਾਡੇ ਅੰਦਰ ਇਹ ਗੁਣ ਆ ਗਏ ਨਾ ਜੀ, ਤਿੰਨੋਂ ਹੀ, ਸ਼ੁਰੂਆਤ ਹੋਣੀ ਹੈ ਸੈਲਫ ਐਨਾਲਿਸਿਸ ਤੋਂ, ਸੈਲਫ ਕੌਨਫੀਡੈਂਸ, ਸੈਲਫ ਰਿਸਪੈਕਟ, ਤੇ ਫੇਰ ਸਾਡੇ 'ਚ ਇਹ ਤਾਕਤ ਆਉਣੀ ਹੈ ਸੈਲਫ ਡਿਪੈਂਡੈਂਟ ਹੋਣ ਦੀ।
ਹੂੰ
ਤੇ ਫਿਰ ਜਿੱਥੇ ਖੜਾ ਉਹ ਥੰਮ ਹੀ ਆ, ਉਹ ਲੋਕਾਂ ਵਾਸਤੇ ਰੋਲ ਮਾਡਲ ਹੈ, ਉਹ ਲੋਕਾਂ ਦੇ ਪਿੱਛੇ ਨਹੀਂ। ਮਰਦ ਉਹ ਨਹੀਂ ਜੋ ਚਲਤੇ ਹੈ ਜ਼ਮਾਨੇ ਸਾਥ ਸਾਥ, ਮਰਦ ਉਹ ਜੋ ਜ਼ਮਾਨੇ ਕੋ ਬਦਲ ਦੇਤੇ।
ਜਮਾਨੇ
ਮੈਂ ਅਕਸਰ ਬੱਚਿਆਂ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਸਮੇਂ ਦੇ ਹਾਣੀ ਨਹੀਂ ਬਣਨਾ।
ਹੂੰ
ਕਦੀ ਇਹ ਨਹੀਂ ਸੋਚਣਾ ਕਿ ਮੈਂ ਸਮੇਂ ਦੇ ਹਾਣੀ ਬਣਨਾ। ਆਪਾਂ ਅਕਸਰ ਇਹੀ ਕਹਿੰਦੇ ਨਾ, ਸਮੇਂ ਦੇ ਹਾਣੀ ਬਣੋ।
ਬਿਲਕੁਲ ਬਿਲਕੁਲ ਬਿਲਕੁਲ।
ਤੁਸੀਂ ਸਮੇਂ ਦੇ ਹਾਣੀ ਨਹੀਂ ਬਣਨਾ, ਤੁਸੀਂ ਸਮੇਂ ਨੂੰ ਲੀਡ ਕਰਨਾ।
ਅੱਗੇ ਚੱਲੋ।
ਸਿੱਖ ਨੂੰ ਗੁਰੂ ਨੇ ਆਈਡੀਆਲੋਜੀ ਏਡੀ ਤਗੜੀ ਦਿੱਤੀ ਹੈ, ਜਿਹੜੀ ਲੋਕ ਗੱਲ ਅਜੇ ਸੋਚ ਵੀ ਨਹੀਂ ਸਕਦੇ, ਉਹ ਸਾਡੇ ਕੋਲ।